ਗੁਰੂ ਨਗਰੀ ਅੰਮ੍ਰਿਤਸਰ ਦੀ ਬਦਲੀ ਨੁਹਾਰ ਤੋਂ ਬਾਅਦ ਹੁਣ ਸਰਕਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਅੰਦਰੂਨੀ ਦਿੱਖ ਬਦਲਣ ਦੀ ਤਿਆਰੀ 'ਚ ਹੈ। ਹੁਣ ਖਾਸ ਮੌਕਿਆਂ ਤੇ ਦਰਬਾਰ ਸਾਹਿਬ ਨੂੰ ਪਹਿਲਾਂ ਵਾਂਗ ਲਾਈਟਾਂ ਨਾਲ ਨਹੀਂ ਸਜਾਇਆ ਜਾਏਗਾ, ਬਲਕਿ ਕੰਪਿਊਟਰ ਜ਼ਰੀਏ ਸਾਰੀ ਪਰਿਕਰਮਾ ਜਗਮਗ ਕਰੇਗੀ।
ਇੱਕ ਬਹੁਤ ਵੱਡਾ ਪ੍ਰੋਜੈਕਟ ਹੈ। ਅਸੀਂ ਟੈਕਨੋਲੋਜੀ ਬਾਹਰੋਂ ਲੈ ਕੇ ਆਏ ਹਾਂ ਤੇ ਹਲੇ ਚਾਲੀ ਪਰਸੈਂਟ ਕੰਮ ਹੋਇਆ, ਪੰਦਰਾਂ ਪਰਸੈਂਟ ਕੰਮ ਹੋਰ ਹੋਣਾ। ਤੇ ਤੁਸੀਂ ਅੰਦਰ ਜਦੋਂ ਜਾਓਗੇ, ਜਿਵੇਂ ਬਾਹਰ ਇਫੈਕਟ ਆਇਆ ਸਾਰਾ ਦਰਬਾਰ ਸਾਹਿਬ ਦੇ ਅੰਦਰ, ਤੁਸੀਂ ਬਿਲਡਿੰਗਸ ਦੇ ਉੱਤੇ, ਮਨਾਰਸ ਦੇ ਉੱਤੇ ਇਲੂਮੀਨੇਸ਼ਨ ਆ, ਪਰਮਨੈਂਟ ਇਫੈਕਟ, ਐਂਡ ਪੂਰੇ ਦਿਨ ਚ ਮੂਡ, ਰਾਤ ਨੂੰ ਕਿਵੇਂ ਮੂਡ ਚੇਂਜ ਹੁੰਦਾ ਹੈ, ਉਹਦੇ ਇਫੈਕਟਸ ਆਟੋਮੈਟਿਕਲੀ ਕੰਪਿਊਟਰਾਈਜ਼ ਸਾਰੇ ਹੋਣਗੇ। ਕੰਪਿਊਟਰਾਈਜ਼ ਰਾਹੀਂ ਹਰ ਜਿਵੇਂ ਗਿਆਰਾਂ ਵਜੇ ਹੋਰ ਇਫੈਕਟ ਹੋ ਜਾਊਗਾ, ਬਾਰਾਂ ਵਜੇ ਹੋਰ ਹੋ ਜਾਊਗਾ, ਸਵੇਰੇ ਹੋਰ ਹੋ ਜਾਊਗਾ, ਆਪਣੇ ਆਪ ਹੀ ਕੰਪਿਊਟਰਾਈਜ਼ ਸਾਰਾ। ਲਾਈਟਾਂ ਲਾਉਣ ਦੀ ਲੋੜ ਨਹੀਂ, ਕੰਪਿਊਟਰ ਨੇ ਹੀ ਦੀਪਮਾਲਾ ਕਰ ਦੇਣੀ ਹੈ, ਕੰਪਿਊਟਰ ਨੇ ਹੀ ਉਵੇਂ ਲੜੀਆਂ ਲਾ ਦੇਣੀਆਂ ਥਰੂ ਟੈਕਨੋਲੋਜੀ।
ਇੰਨਾ ਹੀ ਨਹੀਂ, ਹਰਿਮੰਦਰ ਸਾਹਿਬ ਦੇ ਬਾਹਰ ਬਣੇ ਪਲਾਜ਼ਾ ਦੀ ਬੇਸਮੈਂਟ ਵਿੱਚ ਚਾਰ ਆਡੀਟੋਰੀਅਮ ਵੀ ਬਣਾਏ ਗਏ ਨੇ, ਜਿਨ੍ਹਾਂ 'ਚ ਸਿੱਖ ਇਤਿਹਾਸ ਤੇ ਗੁਰੂ ਸਾਹਿਬਾਨ ਦੀ ਜੀਵਨੀ ਤੇ ਆਧਾਰਿਤ ਫਿਲਮਾਂ ਦਿਖਾਈਆਂ ਜਾਣਗੀਆਂ।
ਅੱਜ ਦੇ ਬਾਅਦ ਦਰਬਾਰ ਸਾਹਿਬ ਦੇ ਪਲਾਜ਼ਾ ਦੇ ਥੱਲੇ ਹਰ ਅੱਧੇ ਘੰਟੇ ਬਾਅਦ ਆ ਸ਼ੋਅ ਹੋਇਆ ਕਰਨਗੇ, ਜਿੱਥੇ ਚਾਰ ਆਡੀਟੋਰੀਅਮ ਬਣੇ ਆ। ਤਕਰੀਬਨ ਪੰਤਾਲੀ ਮਿੰਟਾਂ ਚਾਰੇ ਸ਼ੋਅ ਦੇਖੇ ਜਾਣਗੇ। ਤੇ ਸਾਨੂੰ ਉਮੀਦ ਹੈ ਕਿ ਚੌਵੀ, ਪਹਿਲੇ ਤਾਂ ਅਸੀਂ ਦਸ ਘੰਟੇ ਚਲਾਵਾਂਗੇ, ਫਿਰ ਜਿਵੇਂ ਜਿਵੇਂ ਆਪਣਾ ਪ੍ਰੈਸ਼ਰ ਵਧੂਗਾ ਉਵੇਂ ਉਵੇਂ ਟਾਈਮ ਵਧਾਈ ਜਾਵਾਂਗੇ।
ਕਰੋੜਾਂ ਦੀ ਲਾਗਤ ਨਾਲ ਬਣੇ ਇਹਨਾਂ ਆਡੀਟੋਰੀਅਮਸ ਦਾ ਉਦਘਾਟਨ ਕਰਨ ਲਈ ਪੰਜਾਬ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਅੱਜ ਅੰਮ੍ਰਿਤਸਰ ਪਹੁੰਚੇ ਸੀ।